ਕੇਵਲ ਇੱਕ ਚੁਟਕੀ ਨਮਕ ਸਾਡੇ ਜੀਵਨ ਵਿੱਚ ਚਮਤਕਾਰ ਕਰ ਸਕਦਾ ਹੈ। ਨਮਕ ਨਾਲ ਸੰਬੰਧਿਤ 7 ਟੋਟਕੇ ਇਸ ਤਰ੍ਹਾਂ ਹਨ। ਨੰਬਰ 1, ਰੋਜ਼ ਇੱਕ ਚੁਟਕੀ ਨਮਕ ਇੱਕ ਮੱਗ ਪਾਣੀ ਵਿੱਚ ਪਾ ਕੇ ਇਸ਼ਨਾਨ ਕਰੋ, ਫਿਰ ਸਾਫ਼ ਪਾਣੀ ਨਾਲ ਇਸ਼ਨਾਨ ਕਰੋ। ਅਜਿਹਾ ਕਰਨ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 2, ਘਰ ਵਿੱਚ ਹੋ ਰਹੇ ਕਲੇਸ਼ ਨੂੰ ਖਤਮ ਕਰਨ ਲਈ ਘਰ ਦੇ ਚਾਰੇ ਕੋਨਿਆਂ ਵਿੱਚ ਖੜਾ ਨਮਕ ਕੱਚ ਦੇ ਕਟੋਰੇ ਵਿੱਚ ਭਰ ਕੇ ਰੱਖੋ ਅਤੇ ਹਰ ਮਹੀਨੇ ਇਸ ਨੂੰ ਬਦਲਦੇ ਰਹੋ ਅਤੇ ਵੀਰਵਾਰ ਨੂੰ ਛੱਡ ਕੇ ਹਰ ਰੋਜ਼ ਨਮਕ ਦਾ ਪੋਚਾ ਘਰ ਵਿੱਚ ਲਗਾਓ। ਨੰਬਰ 3, ਜੇਕਰ ਕਿਸੇ ਨੂੰ ਨਜ਼ਰ ਲੱਗ ਗਈ ਹੈ ਅਤੇ ਸਿਹਤ ਠੀਕ ਨਹੀਂ ਰਹਿੰਦੀ ਤਾਂ ਉਸ ਵਿਅਕਤੀ ਉੱਪਰੋਂ ਇੱਕ ਮੁੱਠੀ ਨਮਕ ਅਤੇ ਰਾਈ 7 ਵਾਰ ਵਾਰ ਕੇ ਟਾਇਲਟ ਵਿੱਚ ਫਲੱਸ਼ ਕਰ ਦਿਓ। 3 ਦਿਨ ਲਗਾਤਾਰ ਕਰਨ ਨਾਲ ਨਜ਼ਰ ਉਤਰ ਜਾਂਦੀ ਹੈ। ਨੰਬਰ 4, ਘਰ ਦੇ ਮੁੱਖ ਦਰਵਾਜ਼ੇ ਤੇ ਲਾਲ ਕੱਪੜੇ ਵਿੱਚ ਖੜਾ ਨਮਕ ਬੰਨ੍ਹ ਕੇ ਲਟਕਾ ਦਿਓ। ਇਸ ਨਾਲ ਕੋਈ ਨਕਾਰਾਤਮਕ ਊਰਜਾ ਘਰ ਵਿੱਚ ਪ੍ਰਵੇਸ਼ ਨਹੀਂ ਕਰੇਗੀ। ਨੰਬਰ 5, ਰਾਤ ਨੂੰ ਸੌਣ ਤੋਂ ਪਹਿਲਾਂ ਨਮਕ ਮਿਲੇ ਗੁਨਗੁਨੇ ਪਾਣੀ ਨਾਲ ਹੱਥ ਪੈਰ ਧੋਣ ਨਾਲ ਹਰ ਤਰ੍ਹਾਂ ਦੇ ਬੁਰੇ ਪ੍ਰਭਾਵ ਘਟ ਜਾਂਦੇ ਹਨ ਅਤੇ ਬੁਰੇ ਸੁਪਨੇ ਵੀ ਨਹੀਂ ਆਉਂਦੇ। ਨੰਬਰ 6, ਘਰ ਵਿੱਚੋਂ ਵਸਤੂ ਦੋਸ਼ ਖਤਮ ਕਰਨ ਲਈ ਆਪਣੇ ਘਰ ਦੇ ਬਾਥਰੂਮ ਵਿੱਚ ਇੱਕ ਕੱਚ ਦੇ ਕਟੋਰੇ ਵਿੱਚ ਖੜਾ ਨਮਕ ਭਰ ਕੇ ਰੱਖੋ ਅਤੇ ਹਰ ਹਫ਼ਤੇ ਇਸ ਨੂੰ ਬਦਲਦੇ ਰਹੋ, ਕਿਉਂਕਿ ਘਰ ਦੀ ਸਭ ਤੋਂ ਜ਼ਿਆਦਾ ਨਕਾਰਾਤਮਕ ਊਰਜਾ ਬਾਥਰੂਮ ਵਿੱਚ ਹੁੰਦੀ ਹੈ। ਨੰਬਰ 7, ਜੇਕਰ ਪਤੀ ਪਤਨੀ ਵਿੱਚ ਕਲੇਸ਼ ਰਹਿੰਦਾ ਹੈ ਤਾਂ ਆਪਣੇ ਸੌਣ ਵਾਲੇ ਕਮਰੇ ਵਿੱਚ ਕੱਚ ਦੇ ਕਟੋਰੇ ਵਿੱਚ ਸੇਂਧਾ ਨਮਕ ਭਰ ਕੇ ਰੱਖੋ ਅਤੇ ਹਰ 15 ਦਿਨਾਂ ਬਾਅਦ ਇਸ ਨੂੰ ਬਦਲਦੇ ਰਹੋ। ਨਮਕ ਦਾ ਉਪਯੋਗ ਕਰਨ ਵੇਲੇ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਨਮਕ ਕਦੇ ਕਿਸੇ ਨੂੰ ਸਿੱਧੇ ਹੱਥ ਨਾਲ ਨਾ ਦਿਓ, ਸਗੋਂ ਉਸ ਦੀ ਥਾਲੀ ਵਿੱਚ ਰੱਖੋ, ਨਹੀਂ ਤਾਂ ਤੁਹਾਡੀ ਉਸ ਨਾਲ ਲੜਾਈ ਹੋ ਜਾਵੇਗੀ। ਜੇਕਰ ਸ਼ਾਮ ਦੇ ਸਮੇਂ ਕੋਈ ਨਮਕ ਮੰਗਣ ਆ ਜਾਵੇ ਤਾਂ ਕਦੇ ਕਿਸੇ ਨੂੰ ਨਾ ਦਿਓ। ਨਮਕ ਨੂੰ ਸਟੀਲ ਜਾਂ ਲੋਹੇ ਦੇ ਬਰਤਨ ਵਿੱਚ ਨਹੀਂ ਰੱਖਣਾ ਚਾਹੀਦਾ, ਇਸ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਰੱਖੋ। ਜੇਕਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।